ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ 6 ਨਗ ਦਿਖਾਵਾਂਗੇ, 4 ਝੋਟੀਆਂ, 2 ਵਹਿੜਾਂ ਸੂਈਆਂ ਸਵਾਈਆਂ ਤੇ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਤੇ ਜਿਹੜੇ ਝੋਟੀਆਂ ਦਿਖਾਉਣੇ ਪਏ, ਜਿਹੜੇ ਵੀਰ ਦੇ ਪਸੰਦ ਆ ਕਿ ਮੋਹਰਾ ਦੀ ਝੋਟੀ ਲੈਣੀ ਹੈ ਉਹ ਵੀ ਮਿਲੂਗੀ, ਜਿਹੜਾ ਵੀਰ ਚਾਹੁੰਦਾ ਕਿ ਨੀਲੀ ਰਾਵੀ ਲੈਣੀ ਹੈ ਉਹ ਵੀ ਮਿਲੂਗੀ, ਤੇ ਜਿਹੜੇ ਵੀਰ ਨੂੰ ਪਸੰਦ ਆ ਬੂਰੀ ਸੂਈ ਸਵਾਈ ਉਹ ਵੀ ਮਿਲੂਗੀ। 4 ਝੋਟੀਆਂ, 2 ਵਹਿੜਾਂ ਤੇ 3 ਝੋਟੀਆਂ ਹੈਗੀਆਂ ਗੱਭਣਾਂ ਤੇ ਵਹਿੜਾ ਹੈਗੀਆਂ ਸੂਈਆਂ ਵਿੱਚ ਤੇ ਇੱਕ ਬੂਰੀ ਝੋਟੀ ਸੂਈ ਵੀ ਆ। ਡਿਟੇਲ ਇਹਨਾਂ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
98763 20661।
ਅੱਜ ਫਿਰ ਆਪਾਂ ਸਾਰੇ ਬੰਤਾ ਮਾਲੀਆ ਜਮਾ।
ਹਾਂਜੀ।
ਬੂਰੀ, ਨੀਲੀ ਰਾਵੀ ਤੇ ਕਾਲੀਆਂ ਝੋਟੀਆਂ।
ਬੂਰੀ, ਨੀਲੀ ਰਾਵੀ, ਮੋਹਰਾ, ਸਾਹੀਵਾਲ ਗਾਂ ਤੇ ਬਾਈ ਜਰਸੀ ਕ੍ਰੋਸ।
ਤੇ ਝੋਟੀਆਂ ਦੀ ਆਪਾਂ ਗੱਲ ਕਰੀਏ ਚੰਗੀਆਂ ਜਿੰਦ ਜਾਨ ਵਾਲੀਆਂ ਤੇ ਹਕੀਕਤ ਚੰਗਾ ਦੁੱਧ ਪਾਉਣ ਵਾਲੀਆਂ ਝੋਟੀਆਂ ਹਨਾ।
ਬਾਈ ਦੁੱਧ 17 18 ਵਾਲੀਆਂ ਵੀ ਹੈਗੀਆਂ, ਯਾਨੀ 13 14 ਤੋਂ ਸਟਾਰਟ ਵਾਲੀਆਂ ਤੇ 18 ਲੀਟਰ ਤੱਕ ਆਪਣੇ ਕੋਲੇ ਅੱਜ ਮਈਆਂ।
ਠੀਕ ਹੈ, ਰੇਂਜ ਲੱਖ ਤੋਂ ਬਾਹਰ ਹੋਊਗੀ।
ਹਾਂ ਵੀ ਰੇਂਜਾਂ ਸਾਰੀਆਂ ਹੀ ਆ ਬਾਈ।
ਠੀਕ ਹੈ।
ਹਾਂ,
ਤੇ ਪਹਿਲਾ ਨੰਬਰ ਜਿਹੜੀ ਬੂਰੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ ਇਹ?
ਇਹ ਸੂਆ ਬਾਈ ਦੂਜਾ
ਦੂਜਾ ਸੂਆ, ਬੱਚਾ ਵੀ ਫਿਰ ਬੂਰੀ ਕੱਟੀ ਹੈ ਪਿਓਰ ਹਨਾ।
ਕੱਟੀ ਹੈ ਬਾਈ। ਹਾਂ
ਸੋ ਇੱਕ ਗੱਲ ਆਪਾਂ ਦੱਸ ਦਈਏ, ਮੈਂ ਕਿਹਾ ਦਾੜੀ ਨਾਲ ਮੁੱਛਾਂ ਵਧੀਆ, ਮੈਂ ਕੱਟੀ ਖੋਲਣੀ ਨਾਲੋਂ ਗਿੱਠ ਉੱਚੀ ਆ, ਗਿੱਠ ਕੋਲੇ ਆ ਕੇ ਮਿਲਾ ਲਿਓ ਤੇ ਕੱਟੀ ਖੜਾ ਲਿਓ ਨਾਲ।
ਹਾਂ, ਇਹ ਬਾਈ ਹਜੇ ਕੱਲ ਦੀ ਸੂਈ ਵੀ ਹੈ।
ਨਾੜੂਆ ਜਮਾ ਕੱਚਾ ਨਾਲ ਹਨਾ।
ਮੈਂ ਕਿਹਾ ਕੱਲ ਦੀ ਸੂਈ ਵੀ ਆ, ਹਜੇ ਤਾਂ ਬੌਲਾ ਲੈ।
ਠੀਕ ਹੈ, ਦੰਦਾਂ ਵਾਲੇ ਮਾਸ ਲਿਆ ਨਹੀਂ ਹਨਾ।
ਹਾਂ,
ਤੇ ਪਸਮਾ ਪਸਮੂ ਓਕੇ ਆ।
ਮੈਂ ਕਿਹਾ ਚਵਾ ਪਸਮਾ ਧਾਰਾ ਮਾਰ ਕੇ ਦਿਖਾਵਾਂਗੇ, ਡੰਡੇ ਵਰਗੀਆਂ ਸਿੱਧੀਆਂ ਸਾਫ।
ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਆਪਣੇ ਦਾ?
ਵੀਰੇ ਆਪਾਂ ਨੂੰ ਉਹਨੇ 13 13.5 ਕਿਲੋ ਕਹਿੰਦੇ ਚੋਇਆ ਸੀ ਪੂਨ ਦਾ।
ਅੰਦਾਜ਼ਾ ਬੰਦਾ ਕਿੰਨੇ ਪੈਸੇ ਮੰਗ ਕੇ ਲਾਵੇ ਪੈਸੇ ਤੇ?
ਬਾਈ ਪੈਸੇ ਤਾਂ ਅਗਲੇ ਦੀ ਆਪਦੀ ਸੋਚ ਵਿਚਾਰਾ ਵੀ ਅੱਜ ਇਹਦਾ 15 ਤੋਂ 16 ਲੀਟਰ ਮੰਨ ਕੇ ਪੈਸੇ ਲਾ।
ਅੰਦਾਜ਼ਾ ਬੋਲੇ ਸਟਾਰਟਿੰਗ ਕਿੰਨੀ ਕਾ?
ਬੋਲਾ ਤਾਂ ਬਾਈ ਹਜੇ ਸੂਈ ਕੱਲ ਸਾਫ ਵੀ ਨਹੀਂ ਕਰੀ ਆਪਾਂ ਇਸ ਮਾਰ ਕੇ।
ਅੰਦਾਜ਼ਾ 6-7 ਦੀ ਸਟਾਰਟਿੰਗ ਤਾਂ ਹੋਊ, 7-8 ਦੀ।
ਬਾਈ ਹੁਣ 9 ਕਿਲੋ ਬੋਲੇ ਤੋਂ ਸਟਾਰਟ ਤਾਂ ਹੈਗੀ ਆ।
ਠੀਕ ਹੈ, ਚੋਣ ਚ ਇੱਕ ਨੰਬਰ।
ਮੈਂ ਕਿਹਾ ਧਾਰਾ ਮਾਰ ਕੇ ਵਿਖਾਵਾਂਗਾ ਵੀਡੀਓ।
ਧਾਰਾ ਮਾਰੋ ਪਹਿਲਾਂ ਫਿਰ ਜੀ। ਸੋ ਵੀਰੋ ਧਾਰਾ ਵਗੈਰਾ ਦੇਖੋ, ਚੋਣ ਦੇਖੋ ਇੱਕ ਨੰਬਰ ਦਾ ਜਮਾ ਸਵਰਸੀ ਵਾਲਾ ਚੋਣ ਹੀ ਆ, ਸਾਫ ਸੁਥਰੀ ਮੋਟੀ ਚੰਗੀ ਚਵਾਈ ਦੀ ਹੈ ਜਮਾ। ਤੇ ਵੀਰ ਮਗਰ ਥਾਂ ਵੀ ਧਾਰਾ ਮਾਰ ਦਿਓ। ਸੋ ਕੋਈ ਟੁੱਟਦੀ ਮੁੱਕਦੀ ਨਹੀਂ, ਮੋਟਾ ਮੋਟਾ ਚੋਣਾ, ਸਾਫ ਸੁਥਰੇ। ਪਸਮਾ ਵਗੈਰਾ ਦੇਖੋ ਇਹਦਾ ਪੂਰਾ ਇੱਕ ਨੰਬਰ। ਸੋ ਪਸਮੀ ਵੀ ਹੈ ਹੁਣ। ਤੇ ਅੰਦਾਜ਼ਾ ਐਤਕੀ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਵੀਰੇ? ਤੇ
ਬਾਈ 16 ਕਿਲੋ ਮੰਨ ਕੇ ਰੁਪਈਏ ਲਾ।
16 ਕਿਲੋ ਵਾਲੀ ਝੋਟੀ ਹੈਗੀ ਆ।
ਹਾਂ ਬਾਈ,
ਸੋ ਬੱਚਾ ਪਿੱਛੇ ਕੱਟੀ ਬੂਰੀ ਪਿਓਰ ਸੂਈ ਸਵਾਈ, ਧੋਰੀ ਵੀਰੇ ਬਾਹਰ ਨੂੰ। ਤੇ ਕੱਦ ਕਾਠ ਬਹੁਤ ਆ ਝੋਟੀ ਦੇ ਉੱਪਰ, ਤੇ ਤਿੰਨਾਂ ਵਾਲੀ ਬੂਰੀ ਆ ਜਿਹਨੂੰ ਕਹਿੰਦੇ ਆ, ਉਹ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਪਏ ਆ। ਸੂਈ ਸਵਾਈ, ਜੇਰ ਧਾਰ ਸਭ ਕੁਝ ਓਕੇ ਆ।
ਗਾਰੰਟੀ ਬਾਈ ਆਪਣੀ।
ਜੱਗ ਚੱਕ ਦੀ ਜੱਗ। ਤੇ ਬਾਕੀ ਮੇਨ ਗੱਲ ਜਿਹੜਾ ਆਪਾਂ ਇਹਦੇ ਪਿੱਛੇ ਬੱਚਾ ਉਹਦਾ ਕੋਈ ਮੁੱਲ ਨਹੀਂ, ਬਹੁਤ ਡਿਮਾਂਡ ਕਰਦੇ ਬੂਰੀ ਕੱਟੀ ਦੀ। ਤੇ ਆਪਣੇ ਸਾਹਮਣੇ ਅੱਖਾਂ ਸਾਹਮਣੇ ਕੱਟੀ ਪਾ ਲਓਗੇ, 15 ਕਿਲੋ ਤੋਂ ਭਾਰ ਵਾਲੀ ਮੈਂ ਇਹਦੀ ਝੋਟੀ ਜਦੋਂ ਕੱਟੀ ਪਾ ਲਓਗੇ ਤਾਂ ਸਵਾਦ ਆਊਗਾ ਜਮਾ। ਪਤਲੀ ਚਮੜੀ ਦੇ ਵਿੱਚ ਆ, ਕੋਈ ਔਲ ਨਹੀਂ ਕਰਦੀ, ਕੋਈ ਹੋਰ ਨਹੀਂ। ਤੇ ਲੇਵਾ ਵਗੈਰਾ ਦੇਖੋ ਨੇੜੇ ਤੋਂ, ਤੇ ਮਿਲਕ ਮੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਬਾਕੀ ਮੇਨ ਗੱਲ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਦੂਜਾ ਸੂਆ ਨਵਾਂ ਹਾਣਾ, ਸੂਈ ਸਵਾਈ ਆ ਜਮਾ।
ਤੇ ਜਿਹੜੀ ਦੂਜੇ ਨੰਬਰ ਆਪਾਂ ਵੀਰੇ ਨੀਲੀ ਰਾਵੀ ਮੱਝ ਦੇਖੀ ਜਾਂਦੇ ਆ, ਇਹ ਕਿਹੜਾ ਸੂਆ?
ਇਹ ਵੀ ਬਾਈ ਦੂਜਾ ਸੂਆ।
ਦੂਜਾ ਸੂਆ, ਅੱਖਾਂ 'ਚ ਜਵਾਬ ਹੈਗੇ ਆ?
ਹਾਂ, ਦੋਨੇ ਚਿੱਟੇ ਨੇ।
ਠੀਕ ਆ, ਕੀ ਜਵਾਬ ਹੈਗੇ ਹਨਾ।
ਹਾਂ,
ਬਾਕੀ ਨਿਸ਼ਾਨੀਆਂ ਸੂ ਦੇ ਨਿਸ਼ਾਨ ਸਾਰੇ ਨਿਸ਼ਾਨ ਆ।
ਸਾਰੇ ਸਾਰੇ।
ਤੇ ਇਹਦਾ ਦੁੱਧ ਆਪਾਂ ਨੂੰ ਮਾਲਕ ਨੇ ਕਿੰਨਾ ਕੁ ਦੱਸਿਆ?
ਇਹਦਾ ਬਾਈ 16 ਲੀਟਰ ਚੋਇਆ ਬਲੂਨ ਦਾ।
16 ਲੀਟਰ।
ਹਾਂ, ਐਤਕੀ ਬਾਈ 18 ਦਿਨ ਚਾਹੀਦੇ ਨੇ।
ਐਤਕੀ ਅੰਦਾਜ਼ਾ ਆ? ਤੇ ਦਿਨ ਕਿੰਨੇ ਕੁ ਬਾਕੀ ਆ ਸੂਣ ਦੇ ਇਹਦੇ?
ਡੇਢ ਮਹੀਨੇ ਵੀ ਮੇਰੇ ਹਿਸਾਬ ਨਾਲ 5-4 ਕੁ ਦਿਨ ਹੀ।
5-4 ਦਿਨ ਬਾਕੀ। ਤੇ ਟੀਕਾ ਵਗੈਰਾ ਨਹੀਂ ਪੁੱਛਿਆ ਕਿਹੜਾ ਲੱਗਿਆ ਵਾ?
ਠੀਕ ਆ ਬਾਈ, ਸਟਾਰ ਵਨ ਦਾ ਕਹਿੰਦੇ।
ਸਟਾਰ 1 ਦਾ ਸੀਮਨ ਲੱਗਿਆ ਵਾ, 5-4 ਦਿਨ ਬਾਕੀ।
ਬਾਕੀ
ਤੇ ਬਾਕੀ ਜਿਹੜੀ ਨੀਲੀ ਰਾਵੀ ਨਿਸ਼ਾਨੀ ਪੂਛ ਥੱਲੇ ਧਰਤੀ ਨੂੰ ਟੱਚ ਕਰਦੀ ਆ ਜਮਾ ਹਨਾ,
ਮੈਂ ਕਿਹਾ ਬਾਈ ਅੱਖ, ਮੱਥਾ, ਪੈਰ, ਪੂਛ ਕਿਸੇ ਪਾਸੇ ਨਹੀਂ ਕੋਈ।
ਕਿਸੇ ਚੰਗੇ ਨਾਮੀ ਸਾਹਣ ਦਿੱਤੀ ਹੋਈ ਆ ਹਨਾ।
ਦੇਖੋ ਬਾਈ, ਇਹ ਨਹੀਂ ਮੈਂ ਕਹਿ ਸਕਦਾ ਕਿਹੜੀ ਦੀ ਧੀ ਆ, ਪਰ ਸਾਹਮਣੇ ਤੁਹਾਡੇ ਹੈਗੀ ਜਿਹੜਾ ਕੁਛ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਨੀਲੀ ਰਾਵੀ ਦੀ ਝੋਟੀ ਜਮਾ ਮੁੰਦਰ ਦਾ ਨਗੀਨੇ ਦਿਖਾਉਂਦੇ ਪਏ, ਜਿਹੜੇ ਵੀਰ ਕਹਿੰਦੇ ਕਿ ਨੀਲੀ ਰਾਵੀ ਲੈਣੀ ਆ ਬਰੀਡ ਵਾਲੀ। ਸੋ ਆਹ ਦੇਖੋ ਨੀਲੀ ਰਾਵੀ ਦਾ ਆਪਾਂ ਵੀ ਵੀਡੀਓ ਕਵਰ ਕਰ ਦਿੰਨੇ ਆ। ਆਹ ਪਿਓਰ ਪਾਕਿਸਤਾਨੀ ਆ, ਪੂਛ ਥੱਲੇ ਮਾਂਜਾ ਮਾਰਦੀ ਤੁਰੀ ਜਾਂਦੀ ਆ। ਤੇ ਲੇਵਾ ਲੂਵਾ ਦੇਖੋ ਸਾਢਵੇ ਲੇਵੇ ਦੀ ਜਮਾ ਤੇ ਫਿੱਟ ਫਾਟ ਜਮਾ, ਕਿਆ ਬਤਾ। ਨਿਸ਼ਾਨੀਆਂ ਵਗੈਰਾ ਨੀਲੀ ਰਾਵੀ ਸਾਰੀਆਂ ਕਵਰ ਕਰਦੀ ਪਈ ਆ। ਦੂਜਾ ਸੂਆ ਸੂਣ ਨੂੰ 5-6 ਦਿਨ ਬਾਕੀ। ਤੇ ਸਿੰਗ ਦੇਖੋ ਕੁੰਡਾ ਸਿੰਗ ਮੁੜਿਆ ਵਾ ਮੱਥੇ ਤੋਂ ਨੀਵਾਂ, ਤੇ ਹਵਾਨੇ ਤੇ ਨਾੜਾ ਤਾਂ ਹੈਗੀ ਹੈਗਾ, ਪਿੰਡੇ ਤੇ ਨਾੜਾ ਦਿਖਾਈ ਦੇ ਜਾਂਦੀ ਆ। ਗਿੱਠ ਗਿੱਠ ਦੀ ਬਿੱਥੀ ਤੇ ਥਾਣਾ, ਸਟਾਰ ਬੰਨ ਜਿਹੜਾ ਚੈਂਪੀਅਨ ਸਾਣਾ ਉਸ ਤੋਂ ਇਹ ਗੱਭਣ ਗਈ। 5-6 ਦਿਨ ਸੂਣ ਚ ਬਾਕੀ, ਮੁੱਠੀ ਵਾਲਾ ਥਾਣਾ ਸੋਹਣਾ, ਤੇ ਬਾਕੀ ਚਮੜੀ ਵੀ ਪਤਲੀ ਆ ਜਮਾ ਹਨਾ।
ਮੈਂ ਕਿਹਾ ਜਮਾ ਬਾਈ ਸੱਪ ਦੀ ਕੰਜ ਵਰਗੀ ਆ।
ਜੈ ਗੱਲ ਆ ਜਮਾ, ਇਹ ਅਖਬਾਰ ਤੇ ਖਬਰ ਛਪੀ ਹੁੰਦੀ ਆ, ਐਂ ਪਈ ਆ ਅਖਬਾਰ ਵਾਂਗੂ ਬੋਲੀ। ਤੀਜੇ ਨੰਬਰ ਜਿਹੜੀ ਗੱਭਣ ਝੋਟੀ ਦੇਖੀ ਜਾਂਦੇ ਜੀ ਆਪਾਂ,
ਇਹ ਬਾਈ ਦੂਜਾ ਸੂਆ, ਮੂੰਹੋਂ ਛੇ ਦੰਦ।
ਦੂਜਾ ਸੂਆ ਮੂੰਹੋਂ 6 ਦੰਦ, ਤੇ ਕੈ ਦਿਨ ਲੈਂਦੀ ਆ ਹਜੇ ਸੂਣ ਦੇ?
ਇਹ ਵੀ 5-4 ਦਿਨ ਲਈ।
5-4 ਕੁ ਦਿਨ ਬਾਕੀ।
ਹਾਂ,
ਇਹਦਾ ਰਿਕਾਰਡ ਰਕੂਡ ਪਹਿਲਣ ਦਾ
ਇਹਦਾ ਆਕਾਰ ਬਾਈ 13 13.5 ਕਿਲੋ।
ਭਲੂਣ ਦਾ ਐਤਕੀ ਮੰਨ ਲਈਏ 15 ਦੇ ਗੇੜੇ ਦੀ ਲੱਗ ਜੂ,
ਹਾਂ ਬਾਈ, ਰਾਮ ਦਾ ਇਹਨਾਂ ਥਾਂ ਲੇਵੇ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ 15 ਦਾ 16 17 ਨੂੰ ਦੇ ਦੇ ਬਹੁਤ ਦੇ।
ਦਿਨ 2-4 ਕੱਢ ਜੂ ਹਨਾ।
ਹਾਂ,
ਤੋਰੇ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਦੇਖੋ, ਅੱਗੇ ਪਿੱਛੇ ਦਾ ਲੇਵਾ ਕੱਢਦੀ ਹੁੰਦੀ ਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਥਣਾਂ 'ਚ ਬਿੱਥੀ ਬਹੁਤ ਚੰਗੀ ਆ ਤੇ ਕੱਦ ਕਾਠ ਬਹੁਤ ਆ ਝੋਟੀ ਦਾ, ਕਿਸੇ ਪਾਸਿਓਂ ਛੋਟੀ ਨਹੀਂ, ਫੁੱਲ ਸਾਈਜ਼ ਦੇ ਵਿੱਚ ਆ, ਚੰਗੀ ਜਾਤ ਪਾਤ ਆ ਝੋਟੀ ਦੀ। ਸੋ ਦੇਖੋ ਲੇਵਾ ਵਗੈਰਾ ਪੂਰਾ ਅੱਗੇ ਪਿੱਛੇ ਦਾ ਲੇਵਾ ਫਿੱਟ ਫਾਟ ਲੇਵਾ ਜਮਾ। ਨਵਾਂ ਹਾਣਾ ਜੈਨੂਅਨ ਦੂਜਾ ਸੂਆ, ਸੂਣ ਦੇ ਵਿੱਚ ਲਗਭਗ ਹਫ਼ਤੇ ਦੇ ਆਸ-ਪਾਸ ਬਾਕੀ ਆ। ਤੇ ਸੀਮਨ ਵਗੈਰਾ ਇਹ ਤਾਂ ਨਹੀਂ ਪਤਾ ਕੁਛ ਆਪਾਂ ਨੂੰ, ਠੀਕ ਹੈ।
ਨਹੀਂ ਬਈ ਇਹਦਾ ਨਹੀਂ ਹੈ
ਤੇ ਬਾਕੀ ਲੇਵਾ ਦੇਖੋ ਝੋੜੀ ਵਾਲੇ ਪਾਸਿਓਂ ਪੂਰੀ ਓਕੇ ਜਮਾ, ਗਿੱਠ ਗਿੱਠ ਦੀ ਬਿੱਤੀ ਤੇ ਲੇਵਾ। ਤੀਜੇ ਨੰਬਰ ਤੇ
ਬਾਈ। ਥਣ ਬੜਾ ਚੰਗਾ ਲੱਗਿਆ ਵਾ, ਥਣ ਤੋਂ ਐਂ ਅੰਦਾਜ਼ਾ ਆਉਂਦਾ ਬਈ 16 17 ਵੀ ਦੁੱਧ ਦੇਈ ਜੋ ਬੰਦਾ ਚੰਗੀ ਸਾਂਭ ਗਿਆ ਇਹਨੂੰ, ਮਾੜੀ ਸੇਵਾ ਕਰ।
ਪਿਓਰ ਮੋਹਰਾ ਚ ਕੱਦ ਕਾਠ ਵਾਲੇ ਥਣ ਗੁੱਲੇ ਵਾਲਾ ਜਮਾ,
ਮੈਂ ਕਿਹਾ ਤਿੱਖਾ ਨੋਕ ਵਾਲਾ ਥਣ ਅਗਲਾ ਭਾਲਦਾ ਫਿਰਦਾ ਰਹਿੰਦਾ ਸੀ।
ਜਾਇਜ਼ ਗੱਲ ਆ। ਸੋ ਜਮਾ ਨਵੇਂ ਹਾਣ ਦੇ ਵਿੱਚ ਹੁਣ ਆਪਾਂ ਝੋਟੀਆਂ ਦਿਖਾਉਂਦੇ ਪਿਆ, ਦੂਜਾ ਦੂਜਾ ਸੂਆ ਜਿਹੜੀਆਂ ਦੋ ਦਿਖਾਤੀਆਂ, ਇੱਕ ਸੂਈ ਵੀ ਦਿਖਾਤੀ, ਦੂਜੇ ਤੇ ਨੀਲੀ ਰਾਵੀ ਗੱਭਣ ਦਿਖਾਤੀ, ਤੀਜੇ ਦਿਖਾਤੀ ਮੋਹਰਾ, ਤੇ ਚੌਥੇ ਨੰਬਰ ਜਿਹੜੀ ਆਪਾਂ ਇਹ ਗੱਭਣ ਦੇਖੀ ਜਾਂਦੇ ਆ ਜੀ।
ਇਹ ਵੀ ਹੈ ਤਾਂ ਮੋਹਰਾ, ਪਰ ਸੂਆ ਇਹਦਾ ਤੀਜਾ।
ਠੀਕ ਹੈ, ਸੂਆ ਤੀਜਾ ਸੂੰਦੀ ਆ, ਦਿਨ ਕਹਿ ਲੈਂਦੀ ਆ?
ਹਾਂ, ਦਿਨ ਬਾਈ ਇਹ ਵੀ 5-6 ਦੇ।
ਤੇ ਵੱਡੀ ਬੁੱਢੀ ਬਹੁਤ ਜ਼ਿਆਦਾ ਹਨਾ।
ਹਾਂ, ਵੱਡੀ ਬਹੁਤ ਆ ਬਾਈ।
ਇਹ ਜਿਹੜੇ ਮੱਝਾਂ ਫਿਰ ਆਪਾਂ ਕਿਤੋਂ ਲੋਕਲ ਆਈਆਂ ਵੇ ਕਿ ਬਾਹਰ ਸਟੇਟ ਤੋਂ ਆਈਆਂ?
ਬਾਬਾ ਬਾਹਰੋਂ ਲਈ
ਠੀਕ ਹੈ, ਐਵੇਂ ਕਹਿ ਜੀ ਹਰਿਆਣਾ ਝੱਜਰ ਫੱਜਰ।
ਬਈ, ਐਵੇਂ ਆਪਾਂ ਕਿਸੇ ਨੂੰ ਸਲਾਈ ਜਾਈਏ, ਆਪਣੇ ਨੂੰ ਨਿੰਦੀ ਜਾਈਏ, ਉਹ ਨਹੀਂ। ਬਸ ਲਈਆਂ ਬਰੀਡ ਵਾਲੀਆਂ, ਪਰ ਲਈਆਂ ਲੋਕਲ ਵੀ ਆ, ਬਾਹਰੋਂ ਵੀ।
ਠੀਕ ਹੈ, ਜਾਇਜ਼ ਗੱਲ ਆ।
ਹਾਂ
ਇਹਦਾ ਦੁੱਧ ਆਪਾਂ ਨੂੰ ਮਾਲਕ ਕਰੇ ਕਿੰਨਾ ਕੁ ਦੱਸਿਆ?
ਬਾਈ, ਇਹਦਾ 17 ਲੀਟਰ ਕਹਿੰਦੇ ਦੂਜੇ ਸੂਏ ਐਨ ਕੰਡੇ ਲਾਮਾ ਚੋਇਆ।
ਅੱਜ ਦਿਨ ਕਿੰਨੇ ਲੈਂਦੀ ਆ ਇਹ?
ਦਿਨ ਬਾਈ 5 ਤੋਂ 6 ਲੈ ਮੰਨ।
ਹਫਤਾ ਮੰਨ ਲਈਏ, ਅੰਦਾਜ਼ਾ ਲਾ ਕੇ ਚੱਲੀਏ। ਹੁਣ ਮੂਹਰੇ ਜਦੋਂ ਨੂੰ ਸੂਣਾ ਜਾ ਕੇ ਨੇ 5-7 ਦਿਨਾਂ ਨੂੰ ਗਰਮੀ ਠੰਡੀ ਹੋਣ ਲੱਗ ਗਈ ਨੇ, ਮਹੀਨੇ ਨੂੰ ਜਦੋਂ ਦੁੱਧ ਆਊ ਹਨਾ।
ਬਾਈ, 17 18 ਮੰਨ ਕੇ ਲੈ ਜੇ, 17 18 ਕਿਹੜਾ ਥੋੜਾ ਹੁੰਦਾ ਦੁੱਧ।
ਜਾਇਜ਼ ਗੱਲ ਆ।
ਹਾਂ, ਐਵੇਂ ਆਪਾਂ ਕਹੀਏ 25 ਦੇ ਦੂ, ਮੈਂ ਨਹੀਂ ਕਹਿੰਦਾ।
ਤੇ ਧੋਰੀ ਬਾਹਰ ਨੂੰ,
ਕੱਦ ਕਾਠ ਦੇ ਹਿਸਾਬ ਨਾਲ ਅਗਲੇ ਦੇ ਮਨ ਹੈ, ਉਹ ਭਾਵੇਂ 20 ਚੋਲੇ, ਉਹ ਭਾਵੇਂ 18 ਚੋਲੇ।
ਜਾਇਜ਼ ਗੱਲ ਆ, ਧੋਰੀ ਬਾਹਰ ਨੂੰ। ਸੋ ਪੂਰੇ ਵੱਡੇ ਕੱਦ ਕਾਠ ਵਾਲੀ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਪਏ ਆ। ਮੈਂ ਜਮਾ ਤੀਜੇ ਸੂਏ ਪ੍ਰੋਪਰ ਮੈਂ ਤਿਆਰ ਹੋ ਗਈ। 17 ਕਿਲੋ ਤੋਂ ਮਰਦੇ ਨਹੀਂ ਤੇ 18-19 ਕਿਲੋ ਚੰਗੀ ਸੇਵਾ ਕਰ ਲਾਂਗੇ ਤਾਂ ਇੱਥੇ ਵੀ ਚੱਲ ਜੂਗੀ।
ਆ ਬਾਈ ਮੇਰਾ ਕੱਦ ਆ ਬਾਈ 5 ਫੁੱਟ 9 ਇੰਚ।
ਫੁੱਲ ਸਾਈਜ਼ ਆ ਜਮਾ ਹਨਾ।
ਆਹ ਦੇਖ ਮੇਰਾ ਕੱਦ ਬਰਾਬਰ ਖੜਾ ਦੇਖ
ਠੀਕ ਹੈ, ਸੋ ਸਾਈਜ਼ ਵਗੈਰਾ ਦੇਖੋ ਝੋਟੀ ਦਾ ਪੂਰਾ ਫੁੱਲ ਆ ਜਮਾ ਤੇ ਰਾਜੀ ਰੂਜੀ ਪੂਰੀ ਫੁੱਲ ਆ ਜਮਾ। ਕਿਆ ਬਾਤ ਆ, ਫੁੱਲ ਸਾਈਜ਼ ਦੇ ਵਿੱਚ ਸੋਹਣਾ ਸਿੰਗ ਸੁੰਗ ਤੇ ਸਾਢਵੇਂ ਲੇਵੇ ਦੀ ਆ। ਹਵਾਨੇ ਤੇ ਨਾਲਾ ਨੂੜਾ ਨਾਲ ਕਾਹਦੀ ਗੁੰਦੀ ਪਈ ਆ ਤੇ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ, ਚਮੜੀ ਐ ਲਚਕਾ ਖਾਂਦੀ ਪਈ ਆ ਇਹਦੀ। ਸੋ ਦੇਖੋ ਪੂਰਾ ਗੁੱਲੇ ਵਾਲਾ ਥਣਾ ਜਮਾ, ਕਿਆ ਬਾਤ ਆ, ਗੁੰਦੀ ਪਈ ਆ ਜਮਾ ਚਾਰ ਚਫੇਰੋਂ। ਇਹ ਸੀਗੀ ਚੌਥੇ ਨੰਬਰ ਤੇ।
ਬਾਈ। ਸਾਂਭੀ ਵੀ ਅਗਲੇ ਦੀ ਸਰੋਂ ਸਰੋਂ ਚਾਰੀ ਵੀ, ਐ ਨਹੀਂ ਗੱਲ ਕੋਈ ਬਾਹਰ ਕਾੜਾ ਦੇਖਣ
ਇਹ ਝੋਟੇ ਜਿਹੜੇ ਨਾਗ ਆਪਾਂ ਦਿਖਾਏ ਚਾਰ ਵਾਲੇ ਘਰੋਂ ਨਹੀਂ ਆਏ ਵੇ ਹਨਾ।
ਬਾਬਾ ਜੀ। ਸਾਂਭੀਆਂ ਮੈਂ ਅਗਲੇ ਦਾ ਐ ਨਹੀਂ ਹੈਗਾ ਵੀ ਮੱਖੀ ਦਿੱਤੀ ਇਹਨਾਂ ਤੋਂ ਸਮਾਨ ਪਾਇਆ ਵਾ।
ਇਹ ਸੰਨੀ ਖਾਧੀ ਵੇ ਇਹਨਾਂ ਦੀ ਫਿਰ ਜਮਾ।
ਹਾਂ, ਅਗਲੇ ਦਾ ਸਰੋਂ ਸਰੋਂ ਖਲ ਖੁਲ ਸਰੋਂ ਦੀ ਪਾਈ ਵੀ ਇਹਨਾਂ ਨੂੰ।
ਜਾਇਜ਼ ਗੱਲ ਆ। ਅੱਗੇ ਆਪਾਂ ਦੇਖੀ ਜਾਂਦੇ ਹਾਂ ਪੰਜਵੇਂ ਨੰਬਰ ਤੇ ਬੈੜ ਸੂਈ ਸਵਾਈ ਤਾਜੀ।
ਹਾਂਜੀ
ਕੈ ਕੁ ਘੰਟੇ ਹੋ ਗਏ ਸੂਈ ਨੂੰ?
ਬਾਈ, ਇਹਨੂੰ ਅੱਜ ਹੁਣ 5-6 ਘੰਟੇ ਹੋ ਗਏ ਸੂਈ ਨੂੰ, ਜੇਰ ਆ ਪਈ ਹੈ।
ਜੇ ਰਾਹ ਪਈ ਆ, ਬੱਚਾ ਕੀ ਦੇਦਾ?
ਬੱਚਾ ਬੱਚਾ ਬਾਈ।
ਠੀਕ ਹੈ, ਤੇ ਧਾਰਾ ਧੁਰਾ ਮਾਰ ਕੇ ਦੇਖਦੇ ਆ।
ਹਾਂ ਬਾਈ, ਦੁੱਧ ਵੀ ਕੱਢਿਆ ਵਾ, ਐਵੇਂ ਕਹੀਏ 3 ਕਿਲੋ ਦੁੱਧ ਚੋਇਆ ਇਹਦਾ।
ਠੀਕ ਹੈ,
ਆਪਾਂ ਕਹਿੰਦੇ ਇਹਨਾਂ ਬੱਚਾ ਚਗਾ ਕੇ 2.5-3 ਕਿਲੋ ਦੁੱਧ ਚੋਇਆ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਬਾਈ ਇਹ 18 ਤੋਂ ਪਲੱਸ ਵਾਲੀ।
ਠੀਕ ਹੈ, 18 ਤੋਂ ਬਾਹਰ ਵਾਲੀ ਤੇ ਹੈ ਪੈਂਦੀ ਕ੍ਰਾਸ ਦੁੱਧ ਸਿੱਟੂ ਫੈਟ ਵਾਲਾ ਜਮਾ।
ਹਾਂ, ਦੁੱਧ ਫੈਟ ਵਾਲਾ ਹੋਊ ਬਾਈ, ਠੰਡੀ ਸੀਲ ਦਾ ਮੁੱਲ ਕੋਈ।
ਜਰਸੀ ਚ ਆ ਗਈ ਹਨਾ।
ਹਾਂ,
ਸੋ ਜਰਸੀ ਦੇ ਵਿੱਚ ਹਲਕਾ ਕ੍ਰਾਸ ਆ, ਕਾਫੀ ਕਲਰ ਦੀ ਆ ਗਈ ਜਮਾ ਤੇ 18 ਕਿਲੋ ਦੁੱਧ ਤੇ ਚੱਲੂਗੀ, ਛਿੱਟਰਾ ਫੈਟ ਵਾਲਾ ਜਮਾ ਇਹਨੇ।
ਮੈਂ ਕਿਹਾ ਫੈਟ ਵਾਲਾ ਚੋਣ ਚਾਣ ਦਾ ਕੋਈ ਬੋਲ ਨਹੀਂ, ਆਪਾਂ ਧਾਰਾ ਮਾਰ ਕੇ ਦਿਖਾ
ਸੋ ਵੀਰ ਪਸਮਾ ਵਗੈਰਾ ਦੇਖੋ ਬੈੜ ਨੇ ਸਿੱਟਿਆ ਜਮਾ, ਕਿਆ ਬਾਤ ਆ। ਬੱਚਾ ਲਾਤਾ, ਹੁਣ ਆਪਾਂ ਧਾਰਾਂ ਮਾਰਦੇ ਆ ਤੇ ਜਦੋਂ ਥੱਲੇ ਬਹਿ ਜਾਓ ਤੇ ਨਾਲ ਦੇ ਨਾਲ ਬੈੜ ਦੀ ਨਿਸ਼ਾਨੀ ਇਹ ਆ, ਤੇ ਜਦੋਂ ਬੈੜ ਪਿਸ਼ਾਬ ਕਰਦੇ ਤੇ ਫਿਰ ਨਾਲ ਦੇ ਨਾਲ ਉਤਰੇ ਹੀ ਜਮਾ। ਹੁਣ ਧਾਰਾਂ ਮਾਰ ਕੇ ਦਿਖਾਉਂਦੇ, ਮਾਰੀ ਵੀਰੇ ਧਾਰਾਂ ਇਹਦੀ।
ਬਾਈ, ਨਿਆਣਾ ਪਾ ਨਾ ਪਾ, ਜਿਵੇਂ ਮਰਜ਼ੀ ਪੈ ਜਾ, ਪਾਉਣਾ ਆਪਾਂ ਪਾ ਕੇ ਦਿਖਾ ਦਿੰਦੇ।
ਠੀਕ ਹੈ, ਬਾ ਕੋਈ ਚੱਕਰ ਨਹੀਂ, ਬਸ ਜਦੋਂ ਇੰਨਾ ਬੜ ਵੀਡੀਓ ਲੰਬੀ ਵਾਲੀ ਹੋ ਜੂ। ਸੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਣਾ, ਗਰਨੇ ਵਰਗਾ ਚੋਣ ਜਿਹਨੂੰ ਕਹਿ ਦਿੰਦੇ ਆ। ਤੇ ਮਗਰ ਸੁਣਾਈ ਧਾਰਾਂ ਮਾਰਦੀ ਇਹਦੇ। ਚੋਣ ਜਾਣ ਤਾਂ ਮੱਸੀ ਮੋਟਰੀ ਹੈ ਜਮਾ ਹਨਾ।
ਮੈਂ ਕਿਹਾ ਬਾਈ ਕਿਸੇ ਪਾਸੇ ਹੱਥ ਨਹੀਂ ਹੈ।
ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਤੇ ਸਾਫ ਸੁਥਰਾ ਲੇਵਾ, ਗੱਗੂ ਗੱਲ ਵਾਂਗੂ ਝੂਲ ਝੂਲ ਕੇ ਤੁਰਦੀ ਆ। ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ।
ਸੋ ਥਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਥਣ ਆ ਮੁੱਠੀ ਵਾਲਾ, 18 ਕਿਲੋ ਦੇ ਐਵਰੇਜ ਦੁੱਧ ਦੇ ਨਾਲ ਹੀ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਤੇ ਜੇਰ ਉਹ ਪਈ ਆ, ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ, ਪੂਰੀ ਸਾਫ ਸੁਥਰੀ ਸੂਈ ਸਵਾਈ, ਵੱਡੇ ਕੱਦ ਕਾਠ। ਤੇ ਜਿਹੜੀ ਆਪਾਂ ਐਂਡ ਤੇ ਖੜੀ ਬੈੜ ਦੇਖੀਏ ਨਾ, ਸੂਈ ਸਵਾਈ ਸਾਹੀਵਾਲ ਚ ਹਨਾ?
ਸਾਹੀਵਾਲ ਹੈ।
ਕਦੋਂ ਸੂਈ ਆ ਇਹ?
ਇਹ ਸੂਈ ਨੂੰ ਅੱਜ ਬਾਈ ਤੀਜਾ ਚੌਥਾ ਦਿਨ।
ਬੱਚਾ ਕੀ ਆ ਮਗਰ ਇਹਦੇ?
ਬੱਚਾ ਬੱਚਾ।
ਠੀਕ ਹੈ, ਤੇ ਸੂਆ ਪਹਿਲਾ,
ਸੂਆ ਪਹਿਲਾ, ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ, ਥੋੜੀ ਵੱਡੀ ਹੋਈ ਬਣੀ ਆ ਹਨਾ? ਤੇ ਕੱਦ ਵੱਡ ਬਹੁਤ ਜ਼ਿਆਦੇ ਆ।
ਹਾਂ, ਕੱਦ ਵਿੱਡ ਬਹੁਤ।
ਤੇ ਕਿੰਨੀ ਕੁ ਸਟਾਰਟਿੰਗ ਆ ਦੁੱਧ ਵਾਲੀ ਇਹਦੀ?
ਬਾਈ ਦੁੱਧ ਤੂੰ ਐ ਮੰਨ ਲਾ ਵੀ ਜਿਹਨੇ ਬਾਈ ਨੇ ਲੈਣੀ ਹੈ 20 ਕਿਲੋ ਮੰਨ ਕੇ ਲੈ।
20 ਕਿਲੋ ਦੁੱਧ।
ਹਾਂ,
ਤੇ ਬਾਕੀ ਦੁੱਧ ਵੀ ਫਿਰ ਫੈਟ ਵਾਲਾ ਸਿੱਟੂ ਜਮਾ ਹਨਾ?
ਮੈਂ ਕਿਹਾ ਫੈਟ ਵਾਲਾ ਬਾਈ ਪੂਰੀ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਮੈਂ ਕਿਹਾ ਬੋਲੀ ਨਹੀਂ ਕੋਈ, ਸਾਰਾ ਕੁਝ ਕਰਕੇ ਦਿਖਾਵਾਂਗੇ ਮਾਰ।
ਧਾਰਾ ਮਾਰ ਕੇ ਦੇਖੋ ਨਾ, ਮਾਰੋ ਧਾਰਾ ਦੀਆਂ। ਸੋ ਵੀਰੇ ਧਾਰਾ ਵਗੈਰਾ ਦੇਖੋ, ਕਿਆ ਬਾਤਾਂ, ਮੋਟਾ ਮੋਟਾ ਚੋਣਾ, ਠੰਡੀ ਬਰਫ਼ ਵਰਗੀ, ਨਿਆਣਾ ਪਾਓ ਤੇ ਬੱਚਾ ਲਾਓ ਮਾੜਾ ਜਿਹਾ, ਤੇ ਚਾਪੜ ਵਰਗੀ ਵਹਿੜ ਪਈ ਆ। ਦੁੱਧ ਦੇਖੋ ਕਿਆ ਬਾਤ ਆ, ਚਿੱਟਾ ਚਿੱਟਾ ਦੁੱਧ ਆ ਵੀਰੇ ਜਮਾ ਹਨਾ?
ਮੈਂ ਕਿਹਾ ਦੇਖੋ ਬਾਈ, ਮੱਝਾਂ ਰੱਖਣ ਦੀ ਲੋੜ ਨਹੀਂ, ਦੋ ਮੱਝਾਂ ਵਰਗੀ
ਜਾਇਜ਼ ਗੱਲ ਆ। ਤੇ ਸਾਫ ਸੁਥਰਾ ਚੋਣ, ਐਵਰੇਜ ਮੰਨ ਕੇ ਚੱਲੇ ਦੁੱਧ ਦੀ 20 ਦੇ ਏੜ ਗੇੜ ਜਿਹੜੀ ਹੈਗੀ ਆ।
ਬਾਈ। ਆਰਾਮਦਾਰੀ ਨਾਲ ਆਪਾਂ ਚਾਰਾਂ ਦਿਨਾਂ ਨੂੰ ਚਵਾ ਕੇ ਦੇ ਦਾਂਗੇ
ਤੋਰ ਦੀ ਬਾਹਰ ਨੂੰ ਇਹਨੂੰ। ਤੇ ਹੁਣ ਕਿੰਨਾ ਕੁ ਹਾਜ਼ਰ ਆ ਮੌਕੇ ਤੇ?
ਬਾਈ। ਹੁਣ ਵੀ ਹੂ ਮੰਨ ਕੇ ਚੱਲ 13-14 ਲੀਟਰ ਦੁੱਧ
6.5 ਲੀਟਰ ਟਾਈਮ ਦਾ ਲਗਭਗ ਹੁਣ ਵੀ ਹੈਗਾ ਥੱਲੇ।
ਬਿਲਕੁਲ ਤਿਆਰ।
ਤੋਰੇ ਬਾਹਰ ਨੂੰ ਇਹਨੂੰ। ਸੋ ਲਾਸਟ ਤੇ ਆਪਾਂ ਜਿਹੜੀ ਸਾਹੀਵਾਲ ਵਹਿੜ ਦੇਖੀ ਜਾਂਦੇ ਆ, ਪਹਿਲਾ ਸੂਆ ਸੂਈ ਆ, ਥੋੜੀ ਵੱਡੀ ਹੋ ਕੇ ਸੂਈ ਆ, 6 ਦੰਦ ਆ, ਪਿੱਛੇ ਬੱਚਾ, ਧਾਰ ਜੇਰ ਸਾਰਾ ਕੁਝ ਓਕੇ ਆ ਜਮਾ। ਕੱਦ ਬਹੁਤ ਜ਼ਿਆਦਾ, ਕੋਈ ਵੀਰੇ ਨਾ ਕਹੇ ਵੀ ਵਿੱਚ ਕਹਿੰਦੇ ਪੰਜਾਬ ਦੇ ਢਿੱਲੋਂ ਛੋਟੀ ਰਹਿ ਗਈ, ਫੁੱਲ ਸਾਈਜ਼ ਆ, ਵੱਡੀ ਜਮਾ। ਕਿਆ ਪਤਾ ਬੰਦਾ ਬੇਸ਼ੱਕ ਛੋਟਾ ਹੋਵੇ ਬੰਦੇ ਘਰੇ ਉਹਨਾਂ ਦੇ ਤੇ, ਪਰ ਬੈੜ ਵੱਡੀ ਆ, ਜੇਰ ਚੱਕਰ ਵਾਲੀ ਆ। ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਸੋ ਸ਼ਾਮ ਦਾ ਟਾਈਮ ਆ, 4 4:30 ਵਜੇ ਦਾ ਆਪਾਂ ਜਿਹੜੀ ਵੀਡੀਓ ਕਵਰ ਕਰੀ ਜਾਂਦੇ ਆ। ਕੱਦ ਕਾਠ ਵਾਲੀ ਪੂਰੀ ਓਕੇ ਜਮਾ, ਤੇ ਸੂਈ ਸਵਾਈ ਆ ਜਮਾ, ਧਾਰਾ ਧੁਰਾ ਵੀਰ ਨੇ ਮਾਰ ਕੇ ਦਿਖਾਤੀਆਂ। ਸੋ ਆਪਾਂ 6 ਨਗ ਦਿਖਾਤੇ ਤੁਹਾਨੂੰ। ਪਿੰਡ ਦੀਪਗੜ੍ਹ, ਸੁਖਜਿੰਦਰ ਸਿੰਘ ਵੀਰ ਦਾ ਨਾਮ ਆ, ਜ਼ਿਲ੍ਹਾ ਬਰਨਾਲਾ, 98763 20661। ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।